ਆਓ ਜੀ, ਅੱਜ ਪਹਿਲੀ ਪੌੜੀ ਦੀ ਦੂਜੀ ਪੰਕਤੀ ਚੁਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ ਦੀ ਵਿਆਖਿਆ ਕਰਦੇ ਹਾਂ ਜੀ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ, ਜਿਵੇਂ ਚੁਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਤੇ ਚੁੱਪੇ ਦਾ ਅਰਥ ਹੈ ਜੀ ਚੁੱਪ ਰਹਿਣ ਦੇ ਨਾਲ, ਭਾਵ ਸ਼ਾਂਤ ਰਹਿਣ ਦੇ ਨਾਲ ਜਾਂ ਚੁੱਪ ਦੇ ਅਧੀਨ ਰਿਹਾ, ਭਾਵ ਬੁੱਲਾਂ ਦੇ ਵਿੱਚੋਂ ਕੁਝ ਨਾ ਬੋਲਣਾ, ਆਵਾਜ਼ ਨਾ ਕੱਢਣਾ, ਉਸ ਨੂੰ ਚੁੱਪੇ ਕਹਿ ਦਿੰਦਾ ਹੈ ਜੀ। ਚੁੱਪ ਬੁੱਲਾਂ ਰਾਹੀਂ ਵੀ ਹੋ ਸਕਦੀ ਹੈ, ਚੁੱਪ ਮਨ ਦੀ ਹੋ ਸਕਦੀ ਹੈ ਜੀ। ਚੁੱਪੈ ਚੁੱਪ ਨਾ ਹੋਵਈ ਜੇ ਲਾਏ, ਲਾਏ ਭਾਵ ਲਾ ਕੇ ਰੱਖੀਏ, ਰਹਾ ਲਿਵ ਭਾਵ ਸਮਾਧੀ ਵਿੱਚ ਜੀ। ਲਿਵ ਹੈਗਾ, ਅਸ ਲਿਵ ਦਾ ਅਸਲੀ ਅਰਥ ਹੈ ਜੀ ਪ੍ਰਭੂ ਪਰਮਾਤਮਾ ਦੇ ਨਾਲ ਆਪਣੀ ਸੁਰਤ ਨੂੰ ਜੋੜਨਾ। ਜਦੋਂ ਕੋਈ ਮਨੁੱਖ ਬੈਠ ਕੇ ਆਪਣੀ ਜਿਹੜੀ ਸੁਰਤ ਆ ਉਹ ਪ੍ਰਭੂ ਪਰਮਾਤਮਾ ਦੇ ਨਾਲ ਜੋੜ ਲੈਂਦਾ ਹੈ, ਉਸ ਨੂੰ ਕਹਿੰਦੇ ਨੇ ਜੀ ਲਿਵ ਲੱਗ ਗਈ ਇਸ ਦੀ। ਅਤੇ ਤਾਰ ਦਾ ਹੈ ਜੀ ਲਗਾਤਾਰ, ਭਾਵ ਇੱਕਸਾਰ, ਲਿਵ ਤਾਰ, ਜਿਵੇਂ ਕਹਿ ਦਈਏ ਇੱਕ ਕਰੰਟ ਵਾਲੀ ਤਾਰ ਲਗਾਤਾਰ ਜੁੜੀ ਰਹਿੰਦੀ ਹੈ ਤਾਰ ਜੀ, ਉਹ ਗੱਲ ਹੈ ਕਿ ਲਗਾਤਾਰ ਇੱਕ ਸਾਰ ਜੁੜੀ ਰਹਿਣਾ ਜੀ। ਅਤੇ ਇਸ ਦੇ ਅਰਥ ਨਿਕਲਦੇ ਆ ਕਿ ਬੁੱਲਾਂ ਦੇ ਚੁੱਪ ਰਹਿਣ ਦੇ ਨਾਲ, ਚੁੱਪੈ ਜਿਹੜੇ ਬੁੱਲ ਆ ਸਾਡੇ, ਉਸ ਦੇ ਚੁੱਪ ਰਹਿਣ ਦੇ ਨਾਲ ਜਿਹੜੀ ਆ ਮਨ ਦੀ ਚੁੱਪ ਹੈ, ਬੁੱਲਾਂ ਦੇ ਚੁੱਪ ਰਹਿਣ ਦੇ ਅਧੀਨ ਸਾਡੇ ਮਨ ਦੀ ਸ਼ਾਂਤੀ ਨਹੀਂ ਹੋ ਸਕਦੀ। ਚੁੱਪ ਨਾ ਹੋਵਈ, ਬੁੱਲਾਂ ਦੇ ਚੁੱਪ ਰਹਿਣ ਦੇ ਨਾਲ ਜਿਹੜਾ ਮਨ ਆ ਉਹ ਸ਼ਾਂਤ ਨਹੀਂ ਹੁੰਦਾ, ਚਾਹੇ ਜਿੰਨੀ ਮਰਜ਼ੀ ਵੀ ਤੁਸੀਂ ਸਮਾਧੀ ਲਾ ਕੇ ਰੱਖ ਲਓ। ਠੀਕ ਹੈ ਜੀ। ਅਤੇ ਇਹ ਗੱਲ ਪੱਕੀ ਹੈ ਜੀ, ਬਥੇਰੇ ਆਪਾਂ ਸੁਣੇ ਆ ਜੀ ਕਿ ਸਾਧੂ ਸੰਤ ਬਣੇ ਬੈਠੇ ਆ ਜਿਹੜੇ ਕਹਿੰਦੇ ਸਾਨੂੰ ਦੋ ਸਾਲ ਹੋ ਗਏ, ਪੰਜ ਸਾਲ ਹੋ ਗਏ, ਦਸ ਸਾਲ ਹੋ ਗਏ ਕਿ ਇਹ ਬੰਦਾ ਕੋਈ ਬੋਲਿਆ ਨਹੀਂ, ਅਤੇ ਜਦੋਂ ਵੀ ਕੋਈ ਗੱਲ ਕਰਦਾ ਕਹਿੰਦੇ ਲਿਖ ਕੇ ਕਰਦਾ ਗਾ। ਜਾਂ ਕਈ ਵਾਰ ਮੈਂ ਵੀਡੀਓ ਵੀ ਦੇਖੀ ਸੀ, ਉਹ ਬੰਦਾ ਇੰਨਾ ਕਲਪਾਇਆ ਪਿਆ ਸੀ, ਇੰਨਾ ਗੁੱਸੇ ਵਿੱਚ ਸੀ ਵੀ ਪੁੱਛਣ ਵਾਲਾ ਹੋਵੇ ਭਰਾਵਾ ਵੀ ਤੇਰੀ ਚੁੱਪ ਤਾਂ ਹੋਈ ਹੋਈ ਨਹੀਂ, ਹਾਲਾਂਕਿ ਤੂੰ ਬੁੱਲੋਂ ਬੁੱਲ ਰਾਹੀਂ ਤਾਂ ਨਹੀਂ ਬੋਲਿਆ, ਪਰ ਤੇਰਾ ਮਨ ਤਾਂ ਗੁੱਸੇ ਵਿੱਚ ਆ। ਇਹ ਪ੍ਰਭੂ ਪਰਮਾਤਮਾ ਇੱਥੇ Guru Nanak ਦੇਵ ਜੀ ਮਹਾਰਾਜ ਉਹੀ ਚੀਜ਼ ਨੂੰ ਦੱਸ ਰਹੇ ਆ ਕਿ ਇਹ ਪਖੰਡ ਵਿੱਚ ਨਾ ਪਿਓ। ਤੁਹਾਡੇ ਬੁੱਲਾਂ ਦੇ ਚੁੱਪ ਧਾਰਨ ਦੇ ਨਾਲ, ਬੈਠ ਕੇ ਸਮਾਧੀਆਂ ਲਾਉਣ ਦੇ ਨਾਲ ਜਿਹੜਾ ਮਨ ਦੀ ਸ਼ਾਂਤੀ ਆ, ਮਨ ਦੀ ਇਕਾਗਰਤਾ, ਉਹ ਇੰਨੀ ਛੇਤੀ ਨਹੀਂ ਹੁੰਦੀ, ਚਾਹੇ ਤੁਸੀਂ ਜਿੰਨੀ ਮਰਜ਼ੀਆਂ ਜਿੰਨੇ ਸਾਲ ਮਰਜ਼ੀ ਸਮਾਧੀ ਲਾ ਲਵੋ।